ਕਬੱਡੀ ਦੀ ਖੇਡ ਤੁਸੀਂ ਵੇਖਦੇ ਹੋ ਨਾ, ਆਪਾਂ ਆਮ ਵੇਖਦੇ ਹਾਂ ਕਈ ਵਾਰੀ, ਜਾਂ ਘੋਲ ਕਰਨੇ ਨੌਜਵਾਨਾਂ ਨੇ, ਤੇ ਜਾਂ ਕਬੱਡੀ ਦੀ ਖੇਡ ਵਿੱਚ ਵੀ ਜਦੋਂ ਇੱਕ ਇੱਕ ਖਿਡਾਰੀ ਦੂਜੇ ਪਾਸੇ ਜਾ ਕੇ ਉਹ ਆਪਣੀ ਕਬੱਡੀ ਪਾਉਂਦਾ ਹੈ, ਤੇ ਜਦੋਂ ਉਹ ਕਿਸੇ ਨੂੰ ਹੱਥ ਲਾ ਲੇ ਨਾ ਤੇ ਜਿੱਤ ਜਾਏ, ਤੇ ਉਹ ਆਪਣੀ ਬਾਂਹ ਖੜ੍ਹੀ ਕਰਕੇ ਜਾਂ ਉਂਗਲ ਚੁੱਕ ਕੇ ਦੌੜਿਆ ਜਾਂਦਾ ਹੈ। ਕਿਸ ਕਾਰਨ? ਵੀ ਮੈਂ ਬਾਂਹ ਉੱਚੀ ਕਰਕੇ ਦੱਸਦਾ, ਲੋਕਾਂ ਨੂੰ ਸਮਝਾਉਂਦਾ ਵੀ ਮੈਂ ਜਿੱਤ ਕੇ ਜਾ ਰਿਹਾ। ਆਮ ਜਿਹੜੇ ਖਿਡਾਰੀ ਨੇ, ਤੁਸੀਂ ਵੇਖੋ, ਇਹ ਬਹੁਤ ਵਾਰੀ ਜਿੱਤਣ ਤੋਂ ਬਾਅਦ ਬਾਹਾਂ ਖੜ੍ਹੀਆਂ ਕਰਨਗੇ, ਹੱਥ ਖੜ੍ਹੇ ਕਰਨਗੇ। ਕਿਸ ਗੱਲੋਂ? ਵੀ ਅਸੀਂ ਜਿੱਤ ਕੇ ਜਾ ਰਹੇ ਹਾਂ ਬਾਜੀ। ਗੁਰਬਾਣੀ ਨੇ ਇੱਕ ਬਚਨ ਕਿਹਾ, ਕਹਿੰਦੇ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਨ ਪਾਈਐ, ਕਹੋ ਨਾਨਕ ਬਾਂਹ ਲੁਡਾਈਐ। ਕਹਿੰਦੇ ਜਦੋਂ ਕੋਈ ਦੁਨੀਆ ਵਿੱਚ ਰਹਿ ਕੇ ਸੇਵ ਕਮਾ ਕੇ ਆਪਣਾ ਜੀਵਨ ਗੁਰੂ ਚਰਨਾਂ ਵਿੱਚ ਜੋੜ ਕੇ ਚੰਗੇ ਕਰਮ ਕਰਦਾ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ, ਉਹਨੂੰ ਰੱਬੀ ਦਰ ਥਾਂ ਮਿਲਦਾ ਹੈ। ਇਉਂ ਮਾਨੋ ਉਹ ਆਪਣੀ ਬਾਂਹ ਉੱਚੀ ਕਰਕੇ, ਕਹੋ ਨਾਨਕ ਬਾਹਾਂ ਲੁਡਾਈਐ, ਉੱਚੀ ਕਰਕੇ ਜਾਂਦਾ ਹੈ, ਮਾਨੋ ਮਨੁੱਖਤਾ ਨੂੰ ਸੁਨੇਹਾ ਦਿੰਦਾ, ਭਲਿਓ, ਜਿਹਨੇ ਗੁਰੂ ਦਾ ਪੱਲਾ ਪਕੜਿਆ ਨਾ, ਉਹ ਆਪਣੀ ਜੀਵਨ ਦੀ ਬਾਜੀ ਜਿੱਤ ਜਾਂਦਾ ਹੈ। ਜਿਵੇਂ ਇੱਕ ਖਿਡਾਰੀ ਜਿੱਤਣ ਤੋਂ ਬਾਅਦ ਆਪਣੀਆਂ ਬਾਹਾਂ ਉੱਚੀਆਂ ਕਰਕੇ ਖੁਸ਼ੀ ਦਾ ਪ੍ਰਗਟਾਵਾ ਕਰਦਾ ਹੈ ਵੀ ਮੈਂ ਵੀ ਇਹ ਖੇਡ ਦੇ ਮੈਦਾਨ ਅੰਦਰ ਹਾਰਿਆ ਨਹੀਂ, ਮੈਂ ਵੀ ਜਿੱਤ ਕੇ ਚੱਲਿਆ। ਗੁਰੂ ਜੀ ਕਹਿਣ ਲੱਗੇ, ਜਦੋਂ ਤੂੰ ਗੁਰੂ ਦਾ ਪੱਲਾ ਪਕੜ ਕੇ ਸੇਵ ਕਮਾਵੇਂਗਾ ਨਾ, ਤੂੰ ਵੀ ਜੀਵਨ ਦੀ ਬਾਜੀ ਜਿੱਤ ਕੇ ਜਾਏਗਾ, ਫਿਰ ਤੇਰੀਆਂ ਬਾਹਾਂ ਉੱਚੀਆਂ ਹੋ ਜਾਣਗੀਆਂ। ਇਹ ਸਾਨੂੰ ਸਤਿਗੁਰੂ ਸਮਝਾਉਂਦੇ ਨੇ।